ਸਮੈਲ ਬਹੁਤ ਜ਼ਿਆਦਾ ਹੈ।
ਕਿੰਨੇ ਕਿੰਨੇ ਦਿਨ ਕਿੰਨੇ ਦਿਨ ਪੁਰਾਣੀ ਲੱਗ ਰਹੀ ਹੈ ਸਰ ਬੋਡੀ?
ਚਾਰ ਪੰਜ ਦਿਨ ਪਹਿਲਾਂ ਦੀ।
ਤੇ ਸਰ ਕੁਝ ਪਤਾ ਲੱਗਿਆ
ਇਹ ਸਾਡਾ ਅੰਦਾਜ਼ਾ ਜੀ, ਸਾਡਾ ਤਜਰਬਾ, ਬਾਕੀ ਪੱਕਾ ਨਹੀਂ ਕਹਿ ਸਕਦੇ। ਲੋ ਬੇਟਾ ਵੀ ਬਾਕੀ ਆਈਓ ਸਾਹਿਬ ਤੁਹਾਨੂੰ ਦੱਸਣਗੇ, ਇਹਨਾਂ ਨੇ ਇਹਨਾਂ ਨੂੰ ਪੂਰੀ ਜਾਣਕਾਰੀ, ਇਹਨਾਂ ਦਾ ਵੀ ਤਜਰਬਾ।
ਜੀ।
ਤੇ ਫੋਰੈਂਸਿਕ ਲੈਬ ਵੀ ਉਹਨਾਂ ਦੇ ਫਿੰਗਰਪ੍ਰਿੰਟ ਤੱਕ ਨਹੀਂ ਲਏ ਜਾ ਸਕਦੇ।
ਓਕੇ, ਸੋ ਤੁਹਾਨੂੰ ਦੱਸ
ਡੈਡ ਬੋਡੀ ਪਈ ਹੈ ਜੀ ਇਹ ਦੋ ਦੋ ਕੁ ਦਿਨ ਪੁਰਾਣੀ ਹੈ ਤੇ ਸਮੈਲ ਆਉਣ ਦੀ ਕਰਕੇ ਇਹਨਾਂ ਨੂੰ ਪਤਾ ਲੱਗਾ।
ਜੀ। ਤੇ ਡੈੱਡ ਬੋਡੀ ਕਿਹੜੇ ਹਾਲਾਤਾਂ 'ਚ ਸੀ?
ਇਹ ਸਰ ਅੰਦਰ ਉਹ ਕਰ ਰਹੇ ਇਨਵੈਸਟੀਗੇਸ਼ਨ, ਉਹ ਦੱਸਣਗੇ ਆ ਕੇ ਬਾਅਦ।
ਸਰ, ਜਿਹੜੀ ਲੇਡੀਜ਼ ਨੂੰ ਹੁਣ ਲੈ ਕੇ ਗਏ ਆ, ਕਿ ਇਹਨਾਂ ਦੇ ਉੱਤੇ ਇਲਜ਼ਾਮ ਨੇ ਤਾਂ ਅਰੈਸਟ ਕੀਤਾ ਕਿ ਇਸ ਘਰ ਦੇ ਰਹਿੰਦੇ ਨੇ, ਕੀ ਉਹ ਲੇਡੀਜ਼ ਦਾ ਕੀ ਸਰ ਵਿੱਚ ਰੋਲ ਹੈ?
ਅਹ ਇਹ ਇੱਥੇ ਮਾਲਕ ਮਕਾਨ ਹੈਗੀ ਹੈ, ਇਹ ਬਾਕੀ ਕਿਰਾਏਦਾਰ ਰਹਿੰਦੇ ਆ।
ਜੀ।
ਤੇ ਉਹਨਾਂ ਤੋਂ ਪੁੱਛਗਿੱਛ ਕਰ ਰਹੇ ਉਹਨਾਂ ਕੋਲੋਂ ਲੈ ਕੇ ਗਏ।
ਸਰ ਜਿਹੜੇ ਲੇਡੀਜ਼ ਆ ਉਹ ਮਕਾਨ ਮਾਲਕ ਹੈ ਕਿ ਉਹ ਕਿਰਾਏਦਾਰ ਹੈ?
ਹਾਂਜੀ ਨਹੀਂ ਨਹੀਂ ਉਹ ਮੇਰੇ ਖਿਆਲ ਉਹਨਾਂ ਦਾ ਆਪਣਾ ਹੀ ਮਕਾਨ ਹੈ
ਨਾਮ ਕੀ ਲੇਡੀ ਦਾ
ਉਹਨਾਂ ਦਾ ਆਪਣਾ ਮਕਾਨ ਹੈ। ਕੀ ਨਾਮ ਹੈ?
ਨਾਮ ਨਹੀਂ ਪਤਾ ਜੀ।
ਅ, ਸਰ ਉਹਨਾਂ ਦੇ ਹਸਬੰਡ ਦਾ ਕੁਝ ਨਾਮ ਪਤਾ?
ਨਹੀਂ ਨਹੀਂ ਨਹੀਂ।
ਫੈਮਿਲੀ ਮੈਂਬਰ ਕਿੰਨੇ ਉਹਦੇ?
ਅਹ ਨਹੀਂ ਪਤਾ ਕੋਈ ਜਾਣਕਾਰੀ ਨਹੀਂ ਦੱਸ ਦੇਣਗੇ
ਤੇ ਸਰ ਜਿਹੜੀ ਬੋਡੀ ਮਿਲੀ ਆ ਉਹ ਫਰਸ਼ ਤੇ ਪਈ ਸੀ ਜਾਂ ਕਿਹੜੇ ਹਾਲਾਤਾਂ 'ਚ ਪਈ ਸੀ?
ਅਹ ਸਰ ਦੱਸਣਗੇ ਐਸਐਚਓ ਸਾਹਿਬ ਆਪ ਕਰ ਰਹੇ ਇਨਵੈਸਟੀਗੇਸ਼ਨ ਨਹੀਂ ਮੈਂ ਬਾਹਰ ਹੀ ਰਿਹਾ ਅੰਦਰ ਨਹੀਂ ਗਿਆ ਕਰ ਰਹੇ ਐਸਐਚਓ ਸਾਹਿਬ।
ਤੁਸੀਂ ਕਾਫੀ ਦੇਰ ਦੇ ਅੰਦਰ ਸੀ, ਤੁਹਾਨੂੰ ਤੁਸੀਂ ਦੇਖਿਆ ਹੋਊ।